ਇੱਥੇ ਸੜਕ ਤੋਂ ਜਿਹੜੇ ਬੇਸਹਾਰਾ ਬਿਮਾਰ ਗਊ ਵੰਸ਼ ਹੁੰਦੇ ਨੇ, ਜਿਨ੍ਹਾਂ ਨੂੰ ਕੋਈ ਨਹੀਂ ਚੱਕਦਾ, ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਕੀੜੇ ਪੈ ਜਾਂਦੇ ਜਾਂ ਕੋਈ ਮਾਰ ਦਿੰਦਾ ਹੈ ਤਾਂ ਉਹਨਾਂ ਦੇ ਬਹੁਤ ਜ਼ਖਮ ਹੋ ਜਾਂਦੇ ਨੇ। ਅਸੀਂ ਸਾਰੇ ਲਿਆ ਕੇ ਉਹਨਾਂ ਦਾ ਇੱਥੇ ਇਲਾਜ ਕਰਦੇ ਹਾਂ ਤੇ ਉਸ ਤੋਂ ਬਾਅਦ ਜਦੋਂ ਠੀਕ ਹੋ ਜਾਂਦਾ ਤੇ ਅਸੀਂ ਉਹਨਾਂ ਨੂੰ ਲੋਕਾਂ ਦੇ ਅੱਗੇ ਅਪੀਲ ਕਰਦੇ ਹਾਂ ਕਿ ਉਹ ਘਰੇ ਘਰ ਲੈ ਕੇ ਅਡਾਪਸ਼ਨ ਕਰੀਏ। ਛੋਟੇ ਛੋਟੇ ਬੱਚੇ ਨੇ ਜੀ, ਲੋਕ ਪਿੰਡ ਦੇ ਵਿੱਚ ਹੋ ਜਾਂਦਾ, ਵੱਛਾ ਹੋ ਜਾਂਦਾ ਤੇ ਕੋਈ ਸਾਂਭਦਾ ਨਹੀਂ, ਉਹਨੂੰ ਛੱਡ ਦਿੰਦਾ ਸੜਕ ਤੇ। ਕੁੱਤੇ ਮਗਰ ਪੈਂਦੇ ਨੇ, ਕੁੱਤੇ ਉਹਨਾਂ ਨੂੰ ਖਾਣ ਨੂੰ ਪੈਂਦੇ ਨੇ ਤੇ ਉਹਨਾਂ ਨੂੰ ਲਿਆ ਕੇ ਫਿਰ ਉਹਨਾਂ ਨੂੰ ਬਚਾ ਕੇ ਲਿਆਈਦਾ ਜੀ, ਇਲਾਜ ਕਰੀਦਾ ਉਹਨਾਂ ਦਾ।
ਉਹ ਆਵਦੀ ਪੇਟ ਦੀ ਖਾਤਰ ਜਦੋਂ ਮੂੰਹ ਮਾਰਦੇ ਆ ਤਾਂ ਉਹਨਾਂ ਨੂੰ ਏਡੀ ਬੇਰਹਿਮੀ ਨਾਲ ਵੱਢਿਆ ਜਾਂਦਾ, ਕੱਟਿਆ ਜਾਂਦਾ। ਤੇ ਅੱਜ ਤੱਕ ਸਾਡੇ ਖੇਤ ਦੇ ਵਿੱਚ ਗਾਈਆਂ ਆਉਂਦੀਆਂ ਵੀ ਆ, ਅੱਜ ਤੱਕ ਉਹਨੂੰ ਕਦੀ ਨਹੀਂ ਮਾਰਿਆ। ਖਾ ਲੈਣ ਜਿੰਨਾ ਇੱਕ ਦਿਹਾੜੀ ਖਾ ਲਿਆ, ਦੋਰਾ ਖਾ ਗਿਆ, ਆਪਣੇ ਆਪ ਉਹਨਾਂ ਅੱਗੇ ਤੁਰ ਜਾਣਾ।
ਕਹਿੰਦੇ ਨੇ ਬੇਸਹਾਰਾ ਦੀ ਸੇਵਾ ਕਰਨ ਤੋਂ ਵੱਡੀ ਕੋਈ ਸੇਵਾ ਨਹੀਂ ਹੁੰਦੀ, ਉਹ ਵੀ ਉਹ ਬੇਸਹਾਰਾ ਜਿਹੜਾ ਬੇਜ਼ੁਬਾਨ ਵੀ ਹੋਵੇ। ਕਹਿੰਦੇ ਬਹੁਤ ਸਾਰੇ ਲੋਕ ਜਦੋਂ ਪਸ਼ੂਆਂ ਨੂੰ ਚੋਂਦੇ ਨੇ, ਜਦੋਂ ਪਸ਼ੂ ਦੁੱਧ ਦੇਣੋਂ ਹਟ ਜਾਂਦੇ ਨੇ ਜਾਂ ਉਹਨਾਂ ਦੇ ਕੋਈ ਸੱਟ ਪੇਟ ਲੱਗ ਜਾਂਦੀ ਹੈ, ਤਾਂ ਫਿਰ ਉਹਨਾਂ ਨੂੰ ਛੱਡ ਦਿੰਦੇ ਨੇ। ਸੜਕਾਂ ਤੇ ਅਵਾਰਾ ਤੁਸੀਂ ਪਸ਼ੂ ਘੁੰਮਦੇ ਆਮ ਦੇਖੇ ਹੋਣੇ ਆ, ਪਰ ਇੱਕ ਸ਼ਖਸ ਇੱਦਾਂ ਦਾ ਹੈ ਜਿਸ ਤੋਂ ਇਹ ਸਭ ਦੇਖਿਆ ਨਹੀਂ ਗਿਆ। ਉਸ ਸ਼ਖਸ ਨੇ ਮਨ ਬਣਾਇਆ ਕਿ ਮੈਂ ਇਹਨਾਂ ਪਸ਼ੂਆਂ ਨੂੰ ਇਸ ਤਰ੍ਹਾਂ ਸੜਕਾਂ ਤੇ ਰੋਲਣ ਨਹੀਂ ਦੇਵਾਂਗਾ, ਮੈਂ ਇਹਨਾਂ ਦੀ ਸੇਵਾ ਕਰਾਂਗਾ। ਸੁਲਤਾਨਪੁਰ ਲੋਧੀ ਦੇ ਵਿੱਚ ਅਸੀਂ ਆਏ ਹੋਏ ਹਾਂ ਤੇ ਉੱਥੇ ਇੱਕ ਇਸ ਤਰ੍ਹਾਂ ਦੀ ਗਊਸ਼ਾਲਾ ਹੈ ਜਿੱਥੇ ਇਸ ਤਰ੍ਹਾਂ ਦੇ ਪਸ਼ੂ ਰੱਖੇ ਜਾਂਦੇ ਨੇ ਜਿਹੜੇ ਕਿਸੇ ਤਰ੍ਹਾਂ ਉਹਨਾਂ ਨੂੰ ਸੱਟ ਲੱਗ ਜਾਂਦੀ ਹੈ ਜਾਂ ਕੋਈ ਉਹਨਾਂ ਨੂੰ ਬਿਮਾਰੀ ਹੋ ਜਾਂਦੀ ਹੈ, ਤਾਂ ਇਹ ਸੱਜਣ ਹੋਣੀ ਸਾਡੇ ਨਾਲ ਨੇ, ਇਹ ਉਹਨਾਂ ਨੂੰ ਫੜ ਕੇ ਲਿਆਉਂਦੇ ਨੇ ਤੇ ਉਹਨਾਂ ਦੀ ਸੇਵਾ ਕਰਦੇ ਨੇ। ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਰਜਿੰਦਰ ਗੁਪਤਾ ਹੈ। ਇੱਥੇ ਸੁਲਤਾਨਪੁਰ ਲੋਧੀ ਚ ਦੀਪ ਦਿਆ ਗਊਸ਼ਾਲਾ ਦੇ ਵਿੱਚ ਅਸੀਂ ਖੜੇ ਹਾਂ। ਇੱਥੇ ਸੜਕ ਤੋਂ ਜਿਹੜੇ ਬੇਸਹਾਰਾ ਬਿਮਾਰ ਗਊ ਵੰਸ਼ ਹੁੰਦੇ ਨੇ, ਜਿਨ੍ਹਾਂ ਨੂੰ ਕੋਈ ਨਹੀਂ ਚੱਕਦਾ, ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਕੀੜੇ ਪੈ ਜਾਂਦੇ ਜਾਂ ਕੋਈ ਮਾਰ ਦਿੰਦਾ ਹੈ ਤਾਂ ਉਹਨਾਂ ਦੇ ਬਹੁਤ ਜ਼ਖਮ ਹੋ ਜਾਂਦੇ ਨੇ। ਅਸੀਂ ਸਾਰੇ ਲਿਆ ਕੇ ਉਹਨਾਂ ਦਾ ਇੱਥੇ ਇਲਾਜ ਕਰਦੇ ਹਾਂ ਤੇ ਉਸ ਤੋਂ ਬਾਅਦ ਜਦੋਂ ਠੀਕ ਹੋ ਜਾਂਦਾ ਤੇ ਅਸੀਂ ਉਹਨਾਂ ਨੂੰ ਲੋਕਾਂ ਦੇ ਅੱਗੇ ਅਪੀਲ ਕਰਦੇ ਹਾਂ ਕਿ ਉਹ ਘਰੇ ਘਰ ਲੈ ਕੇ ਅਡਾਪਸ਼ਨ ਕਰੀਏ। ਅਸੀਂ ਪਿਛਲੇ ਤਕਰੀਬਨ 3 ਕੁ ਸਾਲ ਦੇ ਉੱਤੋਂ ਇੱਥੇ ਬੰਨ੍ਹ ਕੇ ਇਲਾਜ ਕਰਕੇ ਇਹਦਾ ਗਾਵਾਂ ਦਾ ਸ਼ੁਰੂ ਕੀਤਾ ਸੀ ਤੇ ਉਸ ਦੌਰਾਨ ਤੋਂ ਅਸੀਂ ਤਕਰੀਬਨ 200 ਤੇ 70 80 ਗਾਵਾਂ ਦਾ ਇਲਾਜ ਕਰ ਚੁੱਕੇ ਹਾਂ ਤੇ ਉਹਦੇ ਵਿੱਚੋਂ ਤਕਰੀਬਨ 40 ਤੋਂ 50 ਗਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਲੋਕਾਂ ਦੇ ਘਰਾਂ ਦੇ ਵਿੱਚ ਗਈਆਂ ਤੇ ਉਹਨਾਂ ਨੂੰ ਦੁੱਧ ਦਿੰਦੀਆਂ ਨੇ।
ਇਹ ਤੁਹਾਡੇ ਤੋਂ ਕਿੰਨੇ ਹੁਣ ਪਸ਼ੂ ਹੈਗੇ ਆ? ਤਾਂ ਜਿਹੜਾ ਤੁਸੀਂ ਇਲਾਜ ਕਿਹਾ ਕਿ ਡਾਕਟਰ ਦਾ ਮੈਂ ਇਲਾਜ ਕਰ ਦਿੰਦੇ, ਡਾਕਟਰ ਕੋਈ ਰੱਖੇ ਜਾਂ ਆਪ ਹੀ ਜਾਣਦੇ ਤੁਸੀਂ?
ਨਹੀਂ ਜੀ, ਡਾਕਟਰ ਆਉਂਦੇ ਨੇ ਜੀ, ਡੇਲੀ ਬੇਸਿਸ ਤੇ ਡਾਕਟਰ ਆਉਂਦੇ ਨੇ ਤੇ ਇਲਾਜ ਕਰਦੇ ਨੇ। ਫਿਲਹਾਲ ਇੱਥੇ 60 ਗਾਵਾਂ, ਨੰਦੀ ਜਾਂ ਬੱਚੇ ਇਹੋ ਜਿਹੇ ਨੇ ਜਿਹੜੇ ਲੋਕਾਂ ਨੇ ਜਾਂ ਜ਼ਿਮੀਂਦਾਰਾਂ ਨੇ ਛੱਡ ਦਿੱਤੇ ਨੇ ਤੇ ਉਹਨਾਂ ਨੂੰ ਕੋਈ ਸਾਂਭ ਨਹੀਂ ਸਕਦਾ।
ਛੋਟੇ ਛੋਟੇ ਬੱਚੇ ਨੇ ਜੀ, ਲੋਕ ਪਿੰਡ ਦੇ ਵਿੱਚ ਹੋ ਜਾਂਦਾ, ਵੱਛਾ ਹੋ ਜਾਂਦਾ ਤੇ ਕੋਈ ਸਾਂਭਦਾ ਨਹੀਂ, ਉਹਨੂੰ ਛੱਡ ਦਿੰਦਾ ਸੜਕ ਤੇ। ਕੁੱਤੇ ਮਗਰ ਪੈਂਦੇ ਨੇ, ਕੁੱਤੇ ਉਹਨਾਂ ਨੂੰ ਖਾਣ ਨੂੰ ਪੈਂਦੇ ਨੇ ਤੇ ਉਹਨਾਂ ਨੂੰ ਲਿਆ ਕੇ ਫਿਰ ਉਹਨਾਂ ਨੂੰ ਬਚਾ ਕੇ ਲਿਆਈਦਾ ਜੀ, ਇਲਾਜ ਕਰੀਦਾ ਉਹਨਾਂ ਦਾ। ਤੇ ਉਹਨਾਂ ਨੂੰ ਵੱਡੇ ਹੋ ਕੇ ਇਹੀ ਹੁੰਦਾ ਕਿ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਣ। ਵੱਡੇ ਹੋਣਗੇ ਜੀ, ਕਿਸੇ ਕਾਰ 'ਚ ਵੱਜਦੇ ਨੇ, ਹਾਦਸਾ ਹੁੰਦਾ ਹੈ ਤੇ ਉਹਨਾਂ ਲੋਕਾਂ ਦਾ ਵੀ ਨੁਕਸਾਨ ਹੁੰਦਾ ਹੈ। ਸਾਡੀ ਇਹੀ ਅਪੀਲ ਹੈ ਜੀ ਕਿ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਸਾਰੇ ਹਸੀ ਖੁਸ਼ੀ ਰਾਜੀ ਰਹਿਣ ਜੀ। ਤੇ ਇਸ ਕਰਕੇ ਇੱਥੇ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਸੀ।
ਤੇ ਇਹ ਜਿੱਦਾਂ ਹੁਣ 60 ਪਸ਼ੂ ਤੁਸੀਂ ਦੱਸਿਆ, ਛੋਟੇ ਵੱਡੇ, ਤਾਂ ਪੱਠਿਆਂ ਦਾ ਖਰਚਾ ਹੀ ਬਹੁਤ ਆ ਜਾਂਦਾ, ਤਾਂ ਇਹ ਸਾਰਾ ਕਿੱਥੋਂ ਮੈਨੇਜ ਹੁੰਦਾ?
ਇਹ ਜੀ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਤੇ ਸਾਰੇ ਭਾਈ ਵੀਰਾਂ ਦੇ ਸਹਿਯੋਗ ਨਾਲ ਕੁਝ ਆਪਣੇ ਕੋਲੋਂ ਜਿੰਨਾ ਹੋ ਸਕੇ ਵੱਧ ਕੇ ਅੱਗੇ ਕਰਦੇ ਹਾਂ ਜੀ। ਇੱਥੇ ਕੋਈ ਦੁੱਧ ਵਾਲੀ ਗਾਂ ਜਾਂ ਸਾਡੇ ਕੋਲ ਇੱਦਾਂ ਦਾ ਕੋਈ ਹੈ ਨਹੀਂ ਜੀ। ਤੇ ਲੋਕਾਂ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਲੋਕੀ ਆਉਂਦੇ ਨੇ, ਦੇਖਦੇ ਨੇ ਕਿ ਬਹੁਤ ਜ਼ਿਆਦਾ ਕਸ਼ਟ ਨੇ। ਅੱਗੇ ਸਾਡੇ ਕੋਲ ਇੱਕ ਪਿਛਲੇ ਹਫਤੇ ਜੀ ਜਲੰਧਰ ਤੋਂ ਦੂਰ ਟਾਂਡੇ ਰੋਡ ਤੇ ਸੀ ਜੀ ਇੱਕ ਨੰਦੀ, ਕਿਸੇ ਗਊਸ਼ਾਲਾ ਨੇ ਜਾਂ ਕਿਸੇ ਨੇ ਉਹਨੂੰ ਨਹੀਂ ਰੱਖਿਆ, ਉਹਨਾਂ ਨੇ ਵੀ ਉੱਥੋਂ ਸਾਡੇ ਕੋਲ ਭੇਜਿਆ ਜੀ। ਉਹਦੀ ਅੱਖ ਕੀੜਿਆਂ ਨੇ ਖਾ ਲਈ ਸੀ ਜੀ, ਪਰ ਉਹਦਾ ਵੀ ਅਸੀਂ ਇਲਾਜ ਕੀਤਾ। ਡਾਕਟਰ ਕਹਿੰਦੇ ਸੀ ਬਚਣਾ ਬਹੁਤ ਮੁਸ਼ਕਲ ਹੈ, ਪਰ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਬਿਲਕੁਲ ਸਹੀ ਹੈ ਜੀ।
ਤੇ ਗੁਪਤਾ ਜੀ, ਇਹ ਖਿਆਲ ਕਿੱਦਾਂ ਤੁਹਾਡੇ ਮਨ ਚ ਆਇਆ, ਕਿੱਥੋਂ ਚੇਟਕ ਲੱਗੀ ਜਾਂ ਕਿਤੇ ਤੁਸੀਂ ਦੇਖਿਆ ਕਿ ਇਹ ਕੰਮ ਮੈਨੂੰ ਕਰਨਾ ਚਾਹੀਦਾ?
ਨਹੀਂ ਜੀ, ਇਹ ਅਸੀਂ ਸੜਕ ਤੇ ਨਾ ਅੱਜ ਤੋਂ 10 ਕੁ ਸਾਲ ਪਹਿਲਾਂ ਸਾਨੂੰ ਜੀਵਾਂ ਦੇ ਉੱਤੇ ਬੜਾ ਹੁੰਦਾ ਸੀ, ਅਸੀਂ ਨਾ ਪੱਠੇ ਪਾਉਣ ਜਾਂਦੇ ਹੁੰਦੇ ਸੀ ਤੇ ਸੜਕ ਤੇ ਇੱਕ ਦਿਨ ਇੰਦੇ ਹੀ ਗਾਈ ਮਾਤਾ ਮਿਲੀ ਜੀ, ਉਹਦੇ ਨਾਲ ਜ਼ਖਮ ਸੀਗਾ ਜੀ, ਅਸੀਂ ਸਪਰੇਅ ਪਾ ਕੇ ਆ ਗਏ। ਅਗਲੇ ਦਿਨ ਸਾਨੂੰ ਗਾਂ ਫਿਰ ਨਜ਼ਰ ਨਹੀਂ ਆਈ, ਅਸੀਂ ਲੱਭਦੇ ਲੱਭਦੇ ਅੱਗੇ ਦੇਖਿਆ ਜੀ, ਅੱਗੇ ਦੋ ਹੋਰ ਨਿਕਲੀਆਂ ਨੇ। ਤੇ ਇੰਦੇ ਇੰਦੇ ਕਰਦੇ ਜੀ ਇੱਕ ਦਿਨ ਵਿਚਾਰ ਆਇਆ ਕਿ ਇਹਨੂੰ ਬੰਨ੍ਹ ਕੇ ਇਲਾਜ ਕੀਤਾ ਜਾਵੇ। ਤੇ 3 ਕੁ ਸਾਲ ਪਹਿਲਾਂ ਅਸੀਂ ਦੋ ਗਾਵਾਂ ਤੋਂ ਸ਼ੁਰੂ ਕੀਤਾ ਸੀ, ਫਿਰ 1.5 ਸਾਲ ਪਹਿਲਾਂ ਅਸੀਂ ਰਜਿਸਟਰਡ ਹੋਏ ਸੀਗੇ, ਗਊਸ਼ਾਲਾ ਰਜਿਸਟਰਡ ਕਰਾਈ, ਸੁਸਾਇਟੀ ਰਜਿਸਟਰਡ ਹੋਈ। ਉਸ ਤੋਂ ਬਾਅਦ ਅਸੀਂ ਫਿਰ ਸਾਰਾ ਲਿਖਤ ਪੜਤ ਨਾਲ ਕੀਤਾ ਜੀ। ਉਸ ਤੋਂ ਬਾਅਦ ਦਾ ਤੁਹਾਨੂੰ ਦੱਸਿਆ ਜਿਹੜਾ 270 80 ਗਾਵਾਂ ਦਾ ਅਸੀਂ ਜਿਹੜਾ ਇਲਾਜ ਕੀਤਾ, ਉਸ ਤੋਂ ਬਾਅਦ ਕੀਤਾ।
ਪਰ ਇਹ ਵੀ ਕਹਿ ਦਿੰਦੇ ਆ, ਕਹਿੰਦੇ ਕਿ ਗਊਸ਼ਾਲਾ ਨੂੰ ਕਈ ਵਾਰ ਆਮਦਨ ਬਹੁਤ ਹੋ ਜਾਂਦੀ, ਉਹਨਾਂ ਨੂੰ ਦਾਨ ਹੀ ਇੰਨਾ ਆ ਜਾਂਦਾ ਕਿ ਉਹਨਾਂ ਪ੍ਰੋਫਿਟ 'ਚ ਰਹਿੰਦੇ।
ਨਹੀਂ ਜੀ ਨਹੀਂ, ਤੁਸੀਂ ਇੱਥੇ ਆ ਕੇ ਦੇਖੋ ਜੀ, ਸਾਡੇ ਸ਼ਹਿਰ ਦੇ ਸਹਿਯੋਗ ਨਾਲ ਜਿੰਨਾ ਹੋ ਸਕੇ, ਪਰ ਜਿੰਨੇ ਵੀ ਅਸੀਂ ਸਾਰੇ ਬਹੁਤ ਚੰਗੇ ਪਰਿਵਾਰ ਨਾਲ, ਚਲੋ ਪ੍ਰਮਾਤਮਾ ਦੀ ਮਿਹਰ ਹੈ ਜੀ, ਸੁਖੀ ਆ ਸਾਰੇ ਜਾਣੇ ਨਾ। ਕੋਈ ਇੰਦਾ ਦਾ ਆਮਦਨ ਦਾ ਸੋਰਸ ਤਾਂ ਸਾਡੇ ਕੋਲ ਕੋਈ ਹੈ ਨਹੀਂ ਜੀ। ਅਸੀਂ ਤਾਂ ਲੋਕਾਂ ਨੂੰ ਜਿੱਦਾਂ ਹੁਣ ਅਡੋਪਸ਼ਨ ਦੀ ਵੀ ਇਹੀ ਅਪੀਲ ਕਰਦੇ, ਅਸੀਂ ਉਹਦਾ ਕੋਈ ਪੈਸਾ ਨਹੀਂ ਲੈਂਦੇ। ਕੋਈ ਚੰਗੀ ਗਾਂ ਮਾਤਾ ਨੂੰ ਅੱਗੇ ਲੋਕਾਂ ਨੂੰ ਕਹੀਦਾ ਕਿ ਅੱਗੇ ਨੂੰ ਇੱਕ ਵੇਚੀ ਹੋਣਾ ਤੇ ਇਹਦਾ ਦੁੱਧ ਕੇ ਬਾਅਦ ਛੱਡੀ ਹੋਣਾ। ਅਸੀਂ ਇੱਕ ਉਹਨਾਂ ਕੋਲ ਸਾਈਨ ਕਰਾਈਦਾ ਜੀ ਕੰਟਰੈਕਟ ਤੇ ਕਿ ਅੱਗੇ ਰੱਬ ਕਰੂ, ਜੇ ਛੱਡੇਗਾ ਤੇ ਫਿਰ ਤੇ ਕਾਰਵਾਈ ਕਰਨੀ ਬਣਦੀ ਹੈ। ਅਸੀਂ ਥੋੜਾ ਜਿਹਾ ਸਟ੍ਰਿਕਟ ਵੇ ਨਾਲ ਇਸ ਚੀਜ਼ ਦੇ ਉੱਤੇ ਚੱਲਦੇ ਹਾਂ ਤਾਂ ਕਿ ਉਹ ਵੀ ਅੱਗੇ ਆ ਕੇ ਛੱਡਣ ਨਾ।
ਜੀ, ਆ ਥਿੰਦ ਸਾਹਿਬ ਨੇ ਇਹ ਇੱਥੇ ਇਹਨਾਂ ਨੇ ਅੱਜ ਗਾਂ ਲੈ ਕੇ ਜਾਣੀ ਹੈ। ਥਿੰਦ ਸਾਹਿਬ, ਕਿੱਦਾਂ ਤੁਹਾਨੂੰ ਪਤਾ ਲੱਗਾ ਔਰ ਹੁਣ ਤੁਸੀਂ ਗਾਂ ਲੈ ਕੇ ਜਾਣੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਭ ਤੋਂ ਇਹਨਾਂ ਕਮੇਟੀ ਦਾ, ਮੇਰੇ ਵੀਰ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਸਾਰੇ ਕਮੇਟੀ ਸਮੂਹ ਸੁਲਤਾਨਪੁਰ ਲੋਧੀ ਦੇ, ਜੋ ਇੱਕ ਗਊ ਗਰੀਬ ਦੀ ਰੱਖਿਆ ਕਰਨਾ, ਇਹ ਬਹੁਤ ਵੱਡਾ ਇੱਕ ਇਹਨਾਂ ਦਾ ਮਤਲਬ ਇਨਸਾਨੀਅਤ ਦਾ ਜਿਹੜਾ ਨਾਤੇ ਤੇ ਕਰ ਰਹੇ ਆ। ਤੇ ਸਾਡੇ ਨਾਲ ਕਾਫੀ ਦੇਰ ਤੋਂ ਜੁੜੇ ਆ, ਇੱਦਾਂ ਗੱਲਾਂ ਬਾਤਾਂ ਕਰਦੇ ਸੀ, ਇਹਨਾਂ ਕਹਿਣਾ ਅਸੀਂ ਇੱਥੇ ਗਾਈਆਂ ਦਾ ਇਲਾਜ ਕਰਦੇ ਆ। ਫਿਰ ਅਸੀਂ ਥੋੜ੍ਹਾ ਥੋੜ੍ਹਾ ਵੇਖਣ ਲੱਗ ਪਏ ਨਾਲ ਆ ਕੇ, ਚਲੋ ਜਿੰਨੀ ਜੋਗੇ ਹੈਗੇ ਸਹਿਯੋਗ ਦਿੰਦੇ ਜਿੱਦਾਂ ਵੀ ਆ।
ਤੇ ਫਿਰ ਇਹਨਾਂ ਮੈਂ ਕਿਹਾ, ਯਾਰ ਇੱਕ ਗਾਂ ਮੈਨੂੰ ਵੀ ਦੇ ਦਿਓ, ਜ਼ਰੂਰਤ ਆ। ਫਿਰ ਇਹਨਾਂ ਕਿਹਾ ਵੀ ਇਦਾਂ ਨਹੀਂ, ਕੈਂਪ ਲਾਣਾ ਵਾ, ਕੈਂਪ ਦੇ ਵਿੱਚ ਤੁਸੀਂ ਆਇਓ, ਜਿਹੜੀ ਤੁਹਾਨੂੰ ਚੰਗੀ ਲੱਗਦੀ ਦਾਂਗੇ, ਤੇ ਪਰ ਇੱਕ ਸ਼ਰਤ ਸਾਡੀ ਇਹ ਆ, ਜਿਹਨਾਂ ਨੇ ਪਹਿਲੋਂ ਕਿਹਾ ਵੀ ਗਾਂ ਨਹੀਂ ਦੇਣੀ। ਮੈਂ ਕਿਹਾ ਵੀ ਅਸੀਂ ਤਾਂ ਪਹਿਲੋਂ ਤੋਂ ਹੀ ਇਸ ਚੀਜ਼ ਤੋਂ ਬਹੁਤ ਮਤਲਬ ਨਫ਼ਰਤ ਸਮਝਦੇ ਹਾਂ। ਮੈਂ ਖੁਦ ਘਰੇ ਬੋਲਦ ਰੱਖੇ ਆ, ਨੰਦੇ ਰੱਖੇ ਆ, ਕਾਫੀ ਪੁਰਾਣਾ ਕਿ ਇਹਨੂੰ ਛੱਡਿਆ, ਇਸੇ ਕਰਕੇ ਸਾਂਭ ਰਿਹਾ। ਤੇ ਉਹਦਾ ਵੀ ਨਾਲ ਗਾਂ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਮੇਰੇ ਕੋਲ ਗਊ ਮਾਤਾ ਹੈਗੀ, ਉਹਦੀ ਡੈਥ ਹੋ ਗਈ ਬੁੱਢੀ ਹੋ ਕੇ, ਤੇ ਪਰ ਦਿੱਤੀ ਨਹੀਂ ਅੱਜ ਤੱਕ। ਅਸੀਂ ਨਾ ਗਾਂ ਕਦੀ ਛੱਡੀ ਆ ਤੇ ਨਾ ਮਤਲਬ ਕਦੀ ਮਾਰੇ। ਗਾਂ ਨੂੰ ਗਾਂ ਹੀ ਸਮਝ ਕੇ ਪੂਜਾ ਕਰੀਦੀ ਆ, ਪੱਠੇ ਪਾਈਦੇ ਆ, ਸਾਰਾ ਕੁਝ ਕਰੀਦਾ। ਤੇ ਉਸ ਤੋਂ ਬਾਅਦ ਮਤਲਬ ਇਹ ਆ ਵੀ ਸਾਡੇ ਵੀ ਮਨ 'ਚ ਇਹੋ ਹੀ ਖਿਆਲ ਆ ਵੀ ਗਊ ਮਾਤਾ ਦੀ ਸੇਵਾ ਕਰ ਲੈਣੀ ਚਾਹੀਦੀ ਆ। ਤੇ ਸਭ ਤੋਂ ਵੱਡੇ ਸਾਡੇ ਕਿਸਾਨ ਭਰਾ ਜਿਹੜੇ ਇਹਨਾਂ ਗਾਈਆਂ ਨੂੰ ਮਾਰਦੇ ਕੁੱਟਦੇ ਬੇਰਹਿਮੀ ਦੇ ਨਾਲ, ਕਿਸੇ ਕੋਲ ਕਹੀ ਹੁੰਦੀ, ਕਿਸੇ ਕੋਲ ਕੁਹਾੜੀ ਹੁੰਦੀ, ਲੇਕਿਨ ਉਹ ਤਰਸ ਨਹੀਂ ਕਰਦੇ। ਲੇਕਿਨ ਉਹਨੂੰ ਕਿਸਾਨ ਕਹਿ ਲਓ ਜਾਂ ਬੁੱਚੜ ਕਹਿ ਲਓ, ਬੁੱਚੜਾਂ ਵਾਂਗੂ ਮਾਰਦੇ ਇਹਨਾਂ ਵਿਚਾਰਿਆਂ ਨੂੰ। ਅਸਲ ਨੂੰ ਪੇਟ ਤਾਂ ਲੱਗਾ ਹੀ ਹੋਇਆ, ਹਰ ਇਨਸਾਨ ਨੂੰ ਪੇਟ ਲੱਗਾ ਵਾ, ਚਾਹੇ ਜਾਨਵਰ ਆ ਕੋਈ, ਉਹ ਆਵਦੀ ਪੇਟ ਦੀ ਖਾਤਰ ਜਦੋਂ ਮੂੰਹ ਮਾਰਦੇ ਆ ਤਾਂ ਉਹਨਾਂ ਨੂੰ ਐਡੀ ਬੇਰਹਿਮੀ ਨਾਲ ਵੱਢਿਆ ਜਾਂਦਾ, ਕੱਟਿਆ ਜਾਂਦਾ। ਤੇ ਅੱਜ ਤੱਕ ਸਾਡੇ ਖੇਤ ਦੇ ਵਿੱਚ ਗਾਈਆਂ ਆਉਂਦੀਆਂ ਵੀ ਆ, ਅੱਜ ਤੱਕ ਉਹਨੂੰ ਕਦੀ ਨਹੀਂ ਮਾਰਿਆ। ਖਾ ਲੈਣ ਜਿੰਨਾ ਕੁ ਦਿਹਾੜੀ ਖਾ ਲਿਆ, ਦੋਰਾ ਖਾ ਗਿਆ, ਆਪਣੇ ਆਪ ਉਹਨਾਂ ਅੱਗੇ ਤੁਰ ਜਾਣਾ ਵਾ। ਅਸੀਂ ਇਸ ਚੀਜ਼ ਦੇ ਨਾਲ ਬਹੁਤ ਮਤਲਬ ਸਹਿਯੋਗ ਕਰਦੇ ਹਾਂ, ਸਪੋਰਟ ਕਰਦੇ ਹਾਂ।
ਜੀ, ਤੋ ਇੱਕ ਬਹੁਤ ਅਹਿਮ ਇੱਥੇ ਇਹਨਾਂ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ। 60 ਦੇ ਕਰੀਬ ਦੱਸਿਆ ਕਿ ਸਾਡੇ ਕੋਲ ਪਸ਼ੂ ਹੈਗੇ ਆ ਔਰ ਜੇ ਕਿਸੇ ਨੇ ਅਡਾਪਟ ਕਰਨਾ ਪਸ਼ੂ, ਕਿਉਂਕਿ ਬਿਮਾਰ ਪਸ਼ੂ ਇਹਨਾਂ ਕੋਲ ਆਉਂਦੇ ਆ, ਕਿਸੇ ਦੇ ਕਿਤੇ ਜ਼ਖਮ ਹੋਇਆ ਹੁੰਦਾ ਔਰ ਜਿੱਥੇ ਕਿਤੇ ਵੀ ਇਹ ਪਸ਼ੂ ਦੇਖਦੇ ਇਸ ਹਾਲਤ ਦੇ ਵਿੱਚ, ਉੱਥੋਂ ਚੁੱਕ ਕੇ ਲੈ ਆਉਂਦੇ, ਫਿਰ ਇਲਾਜ ਕਰਵਾਉਂਦੇ ਨੇ। ਔਰ ਇਹ ਜਿਹੜਾ ਸਾਰਾ ਕਾਰਜ ਹੈ ਇਹ ਦਾਨੀ ਸੱਜਣਾ ਦੇ ਸਿਰ ਤੇ ਚੱਲਦਾ ਹੈ। ਕੁਝ ਪੈਸਾ ਇਹਨਾਂ ਦੀ ਜੇਬ ਚੋਂ ਖਰਚ ਹੁੰਦਾ ਤੇ ਕੁਝ ਇਹਨਾਂ ਦੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਚੱਲਦਾ। ਤੋ ਇੱਕ ਅਹਿਮ ਸੇਵਾ ਹੈਗੀ ਔਰ ਲੋੜ ਹੈ ਸਮਾਜ ਦੇ ਹੋਰ ਵੀ ਲੋਕਾਂ ਨੂੰ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ, ਇਸ ਤਰ੍ਹਾਂ ਦੀਆਂ ਸੇਵਾਵਾਂ ਦੇ ਵਿੱਚ ਅੱਗੇ ਆਉਣ ਦੀ। ਕੈਮਰਾਮੈਨ ਗੁਰਦੇਵ ਦੇ ਨਾਲ Inderjit Singh Chahal, Daily Desk TV, Sultanpur Lodhi.